ਆਹ ਦੇਖੋ ਬਈ, ਪੱਗਾਂ ਰੋਲੀਆਂ ਜਾ ਰਹੀਆਂ ਨੇ, ਪੱਗਾਂ ਰੋਲੀਆਂ ਜਾ ਰਹੀਆਂ ਨੇ। ਇੱਥੇ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਜਿਹੜਾ ਧਰਨਾ ਚੁਕਾਉਣ ਪ੍ਰਸ਼ਾਸਨ ਆਇਆ ਹੋਇਆ ਇੱਥੇ। ਉਹ ਦੇਖੋ, ਅਧਿਆਪਕਾਂ ਦੀਆਂ ਪੱਗਾਂ ਜਿਹੜੀਆਂ ਲਾਹੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਭਾਰੀ ਲਾਠੀਚਾਰਜ ਕੀਤਾ ਜਾ ਰਿਹਾ। ਇਹ ਦੇਖੋ ਵੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਕਿੰਨਾ ਘਟੀਆ ਵਤੀਰਾ ਹੋਇਆ। 70 ਦਿਨਾਂ ਤੋਂ ਹੱਕ ਮੰਗਦੇ ਅਧਿਆਪਕਾਂ ਨੂੰ ਲਾਠੀ ਚਾਰਜ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ। ਆਹ ਦੇਖੋ ਜੀ, ਦੇਖੋ ਕਿਵੇਂ ਪੱਗਾਂ ਲਾਹੀਆਂ ਇਹਨਾਂ ਨੇ। ਆਹ ਪੁਲਿਸ ਦੇ ਹੱਥਾਂ ਦੇ ਵਿੱਚ ਪੱਗਾਂ ਦੇਖ ਸਕਦੇ ਹੋ ਤੁਸੀਂ, ਆਹ ਪੱਗਾਂ ਦੇਖ ਸਕਦੇ ਹੋ। ਉਧਰ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਦੇਖੋ, ਕੁੜੀਆਂ ਦੇ ਉੱਪਰ ਪੱਗਾਂ ਲਾਹੀਆਂ ਇਹਨਾਂ ਨੇ, ਪੱਗਾਂ ਲਾਹੀਆਂ ਇਹਨਾਂ ਨੇ। ਕੁੜੀਆਂ ਨੂੰ ਦੇਖੋ ਕਿਵੇਂ ਚੱਕਿਆ ਜਾ ਰਿਹਾ। ਦੇਖੋ, ਦੇਖੋ ਕਿਵੇਂ ਕੁੜੀਆਂ ਦੇ ਉੱਪਰ ਕੁੱਟਮਾਰ ਕੀਤੀ ਜਾ ਰਹੀ ਹੈ ਕੁੜੀਆਂ ਦੀ। ਕੁੜੀਆਂ ਦੇ ਦੇਖੋ ਕਿਵੇਂ ਕੁੱਟਮਾਰ ਕੀਤੀ ਜਾ ਰਹੀ ਆ। ਕੁੜੀਆਂ ਦੇ ਜਿਹੜੇ ਕੱਪੜੇ ਪਾੜੇ ਗਏ ਨੇ ਜਿਹੜਾ। ਉਧਰ ਦੇਖੋ, ਬੁੱਢੇ ਬਾਬਿਆਂ ਨੂੰ ਕਿਵੇਂ ਕੁੱਟਿਆ ਜਾ ਰਿਹਾ। ਆਹ ਦੇਖੋ, ਜਿਹੜੇ ਇੱਥੇ ਵੀ ਦੇਖੋ, ਜਿਹੜਾ ਗਲਮੇ ਪਾੜੇ ਗਏ ਨੇ, ਜਿਹੜੇ ਗਲਮੇ ਇੱਥੇ ਪਾੜੇ ਗਏ ਨੇ, ਗਲਾਂ ਤੋਂ ਘੁੱਟਿਆ ਗਿਆ, ਗਲ ਫੜ ਕੇ ਸਾਨੂੰ ਜਿਹੜਾ ਉਹ ਕੀਤਾ ਗਿਆ। ਉਹ ਬਜ਼ੁਰਗ ਬਾਬਿਆਂ ਨੂੰ ਦੇਖੋ ਕਿਵੇਂ ਧੂਹਿਆ ਜਾ ਰਿਹਾ। ਦੇਖੋ ਉਧਰ ਔਰਤਾਂ ਉੱਪਰ ਕਿਵੇਂ ਔਰਤਾਂ ਅਤਿਆਚਾਰ ਕਰ ਰਹੀਆਂ ਨੇ। ਉਧਰ ਬਾਬੇ ਨੂੰ ਦੇਖੋ, ਜਿਹੜਾ ਪੂਰਾ ਅਤਿਆਚਾਰ ਕੀਤਾ, ਜਿਹੜਾ ਪੂਰਾ ਅਤਿਆਚਾਰ ਕੀਤਾ ਹੋਇਆ।
ਮੇਰਾ ਮੋਬਾਈਲ ਡਿੱਗ ਗਿਆ ਯਾਰ ਉੱਥੇ।
ਕੋਈ ਗੱਲ ਨਹੀਂ।
ਮੇਰਾ ਮੋਬਾਈਲ ਡਿੱਗ ਗਿਆ ਉੱਥੇ।
ਆਹ ਦੇਖੋ ਜੀ, ਕੱਪੜੇ ਪਾੜਤੇ ਜੀ।
ਕੱਪੜੇ ਪਾੜਤੇ, ਦੇਖੋ।
ਤੇ ਉਧਰ ਦੇਖੋ ਔਰਤਾਂ ਦੇ ਉੱਪਰ ਕਿਵੇਂ
ਉਹ ਚੱਕ ਕੇ ਲਈ ਆਉਂਦੀ ਆ, ਉਹ ਦਿਖਾ, ਦਿਖਾ, ਦਿਖਾ।
ਅਤਿਆਚਾਰ ਕੀਤਾ ਜਾ ਰਿਹਾ, ਦੇਖੋ।
ਚੱਕ ਕੇ ਦਿਖਾ। ਲਾਈਵ ਹੋ ਜਾਓ, ਲਾਈਵ।
ਦੇਖੋ, ਅਤਿਆਚਾਰ ਕੀਤਾ ਜਾ ਰਿਹਾ ਕੁੜੀਆਂ ਨੂੰ, ਕਿਵੇਂ ਲਾਠੀ ਚਾਰਜ ਕੀਤਾ ਜਾ ਰਿਹਾ। ਉਧਰ ਦੇਖੋ।
ਜਿੰਦਾਬਾਦ, ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਓਏ, ਉਹ ਪਿੰਡ ਵਾਲੇ ਪੈ ਗਏ ਓਏ, ਪਿੰਡ ਵਾਲੇ ਪੈ ਗਏ, ਚੱਲੋ, ਪਿੰਡ ਵਾਲੇ ਪੈ ਗਏ, ਪਿੰਡ ਵਾਲੇ ਪੈ ਗਏ ਓਏ, ਪੈ ਗਏ। ਆ ਚੱਕ ਦੇ ਓਏ, ਆ ਚੱਕ ਦੇ ਓਏ, ਆ ਚੱਕ ਦੇ ਓਏ। ਗਲੇ ਤੇ ਲਾ ਦੋ, ਪੈ ਜਾਓ ਓਏ।
ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੁਣ ਵੱਧਦੇ ਜਾਣੇ, ਲੋਕਾਂ ਦੇ ਹੁਣ ਵੱਧਦੇ ਜਾਣੇ, ਲੋਕਾਂ ਦੇ ਹੁਣ ਵੱਧਦੇ ਜਾਣੇ, ਲੋਕਾਂ ਦੇ ਹੁਣ ਵੱਧਦੇ ਜਾਣੇ। ਚੁੱਕਣੇ ਆਵਾਂਗੇ। ਮੁਰਦਾਬਾਦ, ਮੁਰਦਾਬਾਦ।
ਆਪਣੇ ਗਰੁੱਪ ਚ ਬਾਈ ਮੇਰਾ ਨਾ, ਉਹ ਡਿੱਗ ਪਿਆ ਮੋਬਾਈਲ ਉੱਥੇ।
ਪ੍ਰਸ਼ਾਸਨ ਮਿਲਿਆ ਹੋਇਆਗਾ। ਜੇ ਸਾਡੇ ਬੱਚੇ ਨੂੰ ਕੁਛ ਹੁੰਦਾ ਤਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਬੱਚਾ ਨਹੀਂ ਮਿਲ ਰਿਹਾ ਜੀ।
ਇੱਕ ਬੱਚਾ ਜੀ, ਕਿ ਉਮਰ ਬੱਚੇ ਦੀ ਕਿੰਨੀ ਸੀ?
ਬੱਚੇ ਦੀ ਉਮਰ 1 ਸਾਲ ਹੈ।
ਕਹਿ ਰਹੇ ਵੀ ਦੋ ਕੁੜੀਆਂ ਤੋਂ ਬਾਅਦ ਹੋਇਆ ਬੱਚਾ ਜੀ।
ਬਹੁਤ ਮੁਸ਼ਕਲ ਨਾਲ ਇਹਨਾਂ ਨੇ ਸੁੱਖਾਂ ਸੁੱਖ ਸੁੱਖ ਕੇ ਲੈਤਾ।
ਆਹ ਮੈਡਮ ਦਾ ਬੱਚਾ ਹੋਇਆ ਜੋ ਕਿ
ਭਾਂਜਾ ਜੀ ਛੋਟਾ ਜਿਹਾ ਇਹਨਾਂ ਦਾ ਭਾਂਜਾ।
1 ਸਾਲ ਦਾ ਬੱਚਾ।
ਦੋ ਕੁੜੀਆਂ ਬਾਅਦ ਹੋਇਆ, ਬਿਲਕੁਲ ਛੋਟਾ ਜਿਹਾ 1 ਸਾਲ ਦਾ ਭਾਂਜਾ ਮੇਰਾ। ਉਹਦੀ ਮਾਂ ਨੂੰ ਤਾਂ ਲੈ ਕੇ, ਮੇਰੀ ਭੈਣ ਦਾ ਬੱਚਾ ਜੀ, ਉਹਨੂੰ ਤਾਂ ਲੈ ਕੇ ਘੜੀਸ ਕੇ, ਉਹ ਮਿਲ ਨਹੀਂ ਰਿਹਾ।
ਖੜ ਜਾ, ਖੜੋ ਖੜੋ।
ਹੁਣ ਹਟ ਜਾ, ਬਹੁਤ ਬਣ ਗਈ।
ਸਰ ਮੈਨੂੰ ਉਹ ਸਰ ਨੇ ਉਹਨੇ ਕਿਹਾ ਦਾ ਮਹਾਰਾਜ ਸਰ।
ਕੋਈ ਨਾ ਲੜ ਵੀਰੇ, ਨਾ ਲੜ, ਨਾ ਲੜੋ, ਨਾ ਲੜੋ, ਬਸ ਬਸ ਬਸ।
ਹੈਂ? ਹਾਂਜੀ, ਸਾਰੇ ਨੇ ਕਿਹਾ ਮੈਨੂੰ। ਨਹੀਂ ਸਰ, ਵੀ ਮੈਂ ਪ੍ਰੈਸ ਕਰਤਾ ਸਰ, ਮੈਨੂੰ ਉਹ ਕਰ ਰਹੇ ਨੇ।
ਉਹ ਬਸ ਹੁਣ ਹੋ ਗਿਆ, ਕਿੰਨੀ ਕਵਰ ਕਰੇਗਾ, ਹੋ ਗਿਆ ਹੁਣ।
ਚਲੋ ਠੀਕ ਹੈ ਸਰ। ਜੋ ਪ੍ਰਸ਼ਾਸਨ ਵੱਲੋਂ ਮੋਰਚਾ ਪੱਟਿਆ ਜਾ ਰਿਹਾ, ਜੋ ਪਿੰਡ ਦੇ ਧਨਾੜ 200-300 ਬੰਦਾ ਅੰਦਰ ਹੈ, ਉਹਨਾਂ ਵੱਲੋਂ ਜੋ ਕਿ ਆਦਰਸ਼ ਸਕੂਲ ਚੌਕੇ, ਆਦਰਸ਼ ਸਕੂਲ
ਗੁੰਡੇ ਆ ਗੁੰਡੇ, ਪਿਓਰ ਗੁੰਡੇ।
ਗੁੰਡੇ ਬੁਲਾਏ ਹੋਏ ਆ,
ਚੌਕੇ ਵੱਲੋਂ ਮੋਰਚਾ ਚੱਲ ਰਿਹਾ ਸੀ, ਉਹ ਕਾਟਰ ਲੈ ਕੇ ਜਿੰਦਾ ਖੋਲ੍ਹਿਆ ਗਿਆ ਤੇ ਮੋਰਚਾ ਪੱਟ ਰਹੇ ਨੇ।
ਕਾਟਰ ਲੈ ਕੇ ਆਏ।
ਜੋ ਕਿ ਆਦਰਸ਼ ਸਕੂਲ ਚੌਕੇ ਵਿਖੇ, ਆਦਰਸ਼ ਸਕੂਲ ਚੌਕੇ ਬਠਿੰਡਾ ਵਿਖੇ ਦਿਨ ਰਾਤ ਧਰਨਾ ਦੇ ਰਹੇ ਸੀ, ਜੋ ਕਿ ਲੇਡੀ ਟੀਚਰਾਂ ਨਾਲ ਬਹੁਤ ਹੀ ਜ਼ਬਰ ਹੋਇਆ, ਕੱਪੜੇ ਪਾੜੇ ਗਏ, ਵਿੱਚ ਟੀਚਰਾਂ ਦੀਆਂ ਸਲਵਾਰਾਂ ਵੀ ਲਹਿ ਗਈਆਂ ਸੀ, ਜੋ ਕਿ ਬਹੁਤ ਹੀ ਬੁਰਾ ਹਾਲ ਤਸ਼ੱਦਦ ਕੀਤਾ ਪੁਲਿਸ ਨੇ।
ਨੰਗੀਆਂ ਵੀ ਕਰੀਆਂ।
ਤੇ ਆਹ ਟੈਂਟ ਜੋ ਧਰਨਾ ਦੇ ਰਹੇ ਸੀ ਟੀਚਰ ਇੱਥੇ ਸਕੂਲ ਚੌਕ ਦੇ ਵਿੱਚ, ਇਹਨਾਂ ਦੇ ਵੱਲੋਂ ਇਹ ਸਾਰਾ ਟੈਂਟ ਲਾਹਿਆ ਗਿਆ।
ਧੀਰੇ ਨੇ ਕਰਾਇਆ ਕਿ ਝਾੜੂ ਵਾਲੇ ਪ੍ਰਧਾਨ।
ਇਹ ਦੇਖ ਸਕਦੇ ਹੋ ਤੁਸੀਂ, ਜੋ ਕਿ ਸਾਰਾ ਧਰਨਾ ਖੇਰੂ ਖੇਰੂ ਪੁਲਿਸ ਨੇ ਕਰਿਆ। ਬਹੁਤ ਹੀ ਵਿੱਚ 5-7 ਲੇਡੀਜ਼ ਟੀਚਰਾਂ ਜੋ ਕਿ ਪ੍ਰੈਗਨੈਂਟ ਸੀ, ਉਹਨਾਂ ਨਾਲ ਵੀ ਬਹੁਤ ਬੁਰਾ ਬੇਹੱਦ ਸਲੂਕ ਹੋਇਆ। ਇੱਕ ਟੀਚਰ ਦਾ ਜੋ ਕਿ ਬੱਚਾ ਸੀ 1 ਸਾਲ ਦਾ, ਉਹ ਵੀ ਪੁਲਿਸ ਨਾਲ ਲੈ ਗਈ, ਉਹ ਬੱਚਾ ਮਿਲ ਨਹੀਂ ਰਿਹਾ। ਆਹ ਦੇਖੋ ਤੁਹਾਡੇ ਸਾਹਮਣੇ ਪ੍ਰਸ਼ਾਸਨ ਵੱਲੋਂ ਬਹੁਤ ਹੀ ਜੋ ਕਿ ਧਰਨਾ ਚੁਕਾਇਆ ਜਾ ਰਿਹਾ, ਟੀਚਰਾਂ ਦਾ ਬਹੁਤ ਹੀ ਤਸ਼ੱਦਦ ਕੀਤਾ ਗਿਆ।